ਉੱਨੀ ਸੌ ਪਚੱਤਰ ਦੀ ਗੱਲ ਕਰ ਰਹੇ ਹੋ ਤੁਸੀਂ, ਹਨਾ? ਉਸ ਦੌਰਾਨ ਕਿੰਨੇ ਮਤਲਬ ਜੇ ਆਪਾਂ ਗੱਲ ਕਰੀਏ ਘਰ?
ਚਲੋ ਹੁਣ ਬਾਹਰ ਆਪਾਂ ਚਾਹ ਪਾਣੀ ਪੀ ਸਕਦੇ ਸਾਰੇ। ਓਕੇ ਓਕੇ, ਠੀਕ ਹੈ, ਫੜ ਕੇ ਰੱਖੋ ਜੀ। ਮੁਆਵਜ਼ਾ ਦਿਓ ਜੀ। ਆ ਆਪਾਂ ਨੂੰ ਉਜਾੜਨ ਤੇ ਪੰਚਾਇਤ ਤੇ ਗਮਾਡੇ ਦੀ ਜ਼ਮੀਨਾਂ ਲੁੱਟਣ ਵਾਲੀ ਲੀਜ਼ ਪਾਲਿਸੀ ਰੱਦ ਕੀਤੀ ਜਾਵੇ, ਲੀਜ਼ ਪਾਲਿਸੀ ਰੱਦ ਕੀਤੀ ਜਾਵੇ। ਹੱਥ ਖੜੇ ਕਰੋ ਜੀ। ਲੀਜ਼ ਪਾਲਿਸੀ ਰੱਦ ਕੀਤੀ ਜਾਵੇ।
ਰੱਦ ਕੀਤੀ ਜਾਵੇ, ਲੀਜ਼ ਪਾਲਿਸੀ ਰੱਦ ਕੀਤੀ ਜਾਵੇ।
ਅੱਗੇ ਪੰਜਾਬ ਦੇ ਸਕੂਲਾਂ ਨੂੰ ਜਿਹੜੀ ਪੰਜਾਹ ਪੈਸੇ ਗਜ ਜ਼ਮੀਨ ਦਿੱਤੀ, ਉਹ ਖਾਲੀ ਕਰਾਈ ਜਾਵੇ ਸਾਡੇ ਵਾਸਤੇ,
ਕਰਾਈ ਜਾਵੇ।
ਤੇ ਦੋਸ਼ੀ ਅਫਸਰਾਂ ਖਿਲਾਫ ਕਾਰਵਾਈ ਕੀਤੀ ਜਾਵੇ ਜਿਹਨੇ ਜ਼ਮੀਨ ਲੁੱਟੀ ਸਾਡੀ।
ਕਾਰਵਾਈ ਕਰੋ, ਕਾਰਵਾਈ ਕਰੋ।
ਔਰ ਸਿੱਖਿਆ ਮੰਤਰੀ ਕੋਲੋਂ ਮੰਗ ਕਰਦੇ ਆ, ਸਿੱਖਿਆ ਮੰਤਰੀ ਇਮੀਡੀਏਟ ਐਕਸ਼ਨ ਲਏ ਤੇ ਵਿਧਾਨ ਸਭਾ 'ਚ ਬਿਆਨ ਦੇ।
ਐਕਸ਼ਨ ਲਵੋ, ਐਕਸ਼ਨ ਲਵੋ।
ਸਾਡਾ ਏਕਾ ਜਿੰਦਾਬਾਦ। ਇੱਕ ਰੁਪਈਏ ਗਜ ਸ੍ਰੀ ਜੈ ਸਿੰਘ ਗਿੱਲ, ਜਿਹੜੇ ਰਿਟਾਇਰਡ ਆਈਏਐਸ ਅਫਸਰ ਹੈ, ਚੀਫ ਸੈਕਟਰੀ ਪੰਜਾਬ ਰਹੇ ਹੈ, ਛੇਵੇਂ ਪੇ ਕਮਿਸ਼ਨ ਦੇ ਚੇਅਰਪਰਸਨ ਰਹੇ ਹੈ, ਉਹਨਾਂ ਦੀ ਸੰਸਥਾ ਚੰਡੀਗੜ੍ਹ ਹਾਰਸ ਰਾਈਡਰ ਸੁਸਾਇਟੀ ਨੂੰ ਇੱਕ ਰੁਪਈਏ ਗਜ ਸਿਰਫ ਦੋ ਏਕੜ ਜ਼ਮੀਨ ਦਿੱਤੀ ਹੈ ਤੇ ਅੱਠ ਦਸ ਏਕੜ ਜ਼ਮੀਨ ਉਹ ਹੋਰ ਘੇਰ ਲੈ ਗਏ। ਨਾਲ ਹੀ ਜਿਹੜੀ ਸਕੂਲ ਹੈ, ਪ੍ਰਾਈਵੇਟ ਸਕੂਲ ਹੈ, ਉਹ ਜੋ ਦੋ ਤਿੰਨ ਸਕੂਲਾਂ ਦੇ ਮੈਂ ਨਾਮ ਦੱਸ ਕੇ ਹਟਿਆ, ਉਹਨਾਂ ਸਕੂਲਾਂ ਨੂੰ ਪੰਜਾਹ ਪੈਸੇ ਗਜ ਜ਼ਮੀਨ ਗਰਾਊਂਡ ਬਣਾਉਣ ਵਾਸਤੇ ਇਸ ਲਈ ਦਿੱਤੀ ਸੀ ਤਾਂ ਕਿ ਆਮ ਬੱਚੇ ਤੇ ਆਮ ਸ਼ਹਿਰੀ ਤੇ ਸੈਰ ਕਰਨ ਤੇ ਖੇਡਣ। ਉਹ ਸਕੂਲਾਂ ਨੇ ਜ਼ਮੀਨਾਂ ਘੇਰ ਲਈਆਂ। ਉਹ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਕੋਲੋਂ ਕਿ ਜਿਹੜਾ ਲੰਬਿਆ ਪਿੰਡ ਹੈ, ਇਹ ਬੜੈਲ ਜੇਲ੍ਹ ਦੇ ਜਿਹੜਾ ਪੁਰਾਣਾ ਪਿੰਡ ਸੀ, ਉਹਦੀ ਜ਼ਮੀਨ ਦਾ ਮੁਆਵਜ਼ਾ ਲੋਕਾਂ ਨੂੰ ਨਹੀਂ ਮਿਲਿਆ। ਉਹਨਾਂ ਨੂੰ ਲੋਕਾਂ ਨੂੰ ਮੁਆਵਜ਼ਾ ਦੇ। ਤੁਸੀਂ ਉੱਨੀ ਸੌ ਸੱਤਰ ਪਚੱਤਰ ਚ ਪਿੰਡ ਉਜਾੜਤਾ ਸੀ, ਅਸੀਂ ਉਦੋਂ ਤੇ ਘੁੰਮ ਰਹੇ ਹਾਂ ਪਿੰਡ ਵਾਲੇ ਲੋਕ, ਉਹਨਾਂ ਨੂੰ ਬਣਦਾ ਮੁਆਵਜ਼ਾ ਦਿਓ। ਇਹ ਜਿਹੜੀ ਹਾਰਸ ਰਾਈਡਰ ਸੁਸਾਇਟੀ ਦੀ ਜਿਹੜੀ ਲੀਜ਼ ਪਾਲਿਸੀ ਹੈ, ਜਿਸ ਤਰ੍ਹਾਂ ਤੁਸੀਂ ਬਾਲ ਗੋਪਾਲ ਗਊਸ਼ਾਲਾ ਬਲੌਂਗੀ, ਜਿਹੜੀ ਸਾਬਕਾ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਨਾਲ ਜੁੜੀ ਹੈ, ਉਹਦੀ ਲੀਜ਼ ਕੈਂਸਲ ਕੀਤੀ ਹੈ। ਇੱਥੇ ਲੀਜ਼ ਕੈਂਸਲ ਕਰਨ ਦੀ ਲੋੜ ਨਹੀਂ, ਅੱਗੇ ਰੀਨਿਊਵਲ ਨਹੀਂ ਹੋਈ, ਪੰਦਰਾਂ ਸਾਲ ਦੀ ਐਪਲੀਕੇਸ਼ਨ ਗਮਾਡਾ 'ਚ ਪੈਂਡਿੰਗ ਹੈ, ਉਹ ਰੀਨਿਊਵਲ ਨੂੰ ਰੋਕ ਕੇ ਇਹ ਜ਼ਮੀਨ ਖਾਲੀ ਕਰਾਈ ਜਾਵੇ। ਜੇ ਇਹਨਾਂ ਨੂੰ ਕੋਈ ਹੋਰ ਜ਼ਮੀਨ ਦੇਣੀ ਹੈ, ਜਿੱਥੇ ਕੈਪਟਨ ਅਮਰਿੰਦਰ ਦੇ ਮਹਿਲ ਹੈ ਜਾਂ ਬਾਦਲਾਂ ਦੇ ਮਹਿਲ ਹੈ, ਉੱਥੇ ਤੁਸੀਂ ਘੋੜਿਆਂ ਵਾਸਤੇ ਦੇ ਦਿਓ ਕੀਮਤੀ ਜ਼ਮੀਨ, ਨਾ ਇਹਨਾਂ ਨੂੰ ਘੇਰਨ ਦਿੱਤੀ ਜਾਵੇ।
ਸਰ, ਸਕੂਲਾਂ ਦੇ ਕਿਹੜੇ ਕਿਹੜੇ ਨਾਮ ਨੇ, ਕੋਈ ਜਿਹੜੇ ਮੋਟੇ ਮੋਟੇ ਨਾਮ, ਕਿਹੜੇ ਸਕੂਲ ਨੇ?
ਜੀ ਦੇਖੋ, ਤਿੰਨ ਸਕੂਲ ਹੈ, ਪੇਜ ਨੰਬਰ ਸੱਤ ਹੈ ਲਿਸਟ ਦੇ ਵਿੱਚ, ਸੰਤ ਈਸਰ ਸਿੰਘ school, Saint Soldier school, Shamrock school ਆਦਿ। ਵਾਈਪੀਐਸ ਵੀ ਹੋ ਸਕਦਾ, ਕੋਈ ਨਾਲ ਦੇ ਲਾਰੈਂਸ ਵੀ ਹੋ ਸਕਦੇ ਆ, ਜਾਂ ਪੂਰੇ ਮੋਹਾਲੀ ਸ਼ਹਿਰ ਹੋ ਸਕਦੇ ਆ, ਸਾਰੇ ਪੰਜਾਬ ਦੇ ਸਾਰੇ ਪ੍ਰਾਈਵੇਟ ਸਕੂਲ ਹੋ ਸਕਦੇ ਆ। ਜਦੋਂ ਮੰਤਰੀਆਂ ਲੈਵਲ ਤੇ ਸਕੂਲ ਐਸੋਸੀਏਸ਼ਨ ਨੇ ਸੈਟਿੰਗ ਕਰਨੀ ਹੋਵੇ, ਅਸੀਂ ਕਰੋਨਾ ਕਾਲ ਦੇ ਵਿੱਚ ਦੇਖਿਆ, ਉਦੋਂ ਸਾਰੇ ਸਕੂਲਾਂ ਨੂੰ ਇੱਕੋ ਤਰ੍ਹਾਂ ਦੀ ਰਾਹਤ ਮਿਲਦੀ ਹੈ ਕਿ ਪੰਜਾਹ ਪੈਸੇ ਗਜ ਜ਼ਮੀਨ ਚੱਕੋ, ਬਾਅਦ ਚ ਕੰਡਾ ਤਾਰ ਵੀ ਕਹਿੰਦੇ ਕੰਡਾ ਤਾਰ ਨਹੀਂ ਲਗਾਣੀ, ਬਾਅਦ ਤੁਸੀਂ ਕਿਲਿਆਂ ਦੀ ਤਰ੍ਹਾਂ ਕੰਧ ਕਰ ਲਓ ਤੇ ਨਾਲ ਇੱਕ ਸਿਕਿਉਰਿਟੀ ਵਾਲਾ ਬਿਠਾ ਦਿਓ ਗਨਮੈਨ ਕਿ ਖਬਰਦਾਰ ਜੇ ਇਸ ਗਰਾਊਂਡ 'ਚ ਐਂਟਰ ਕੀਤਾ, ਉਹ ਉਹ ਖਾਲੀ ਹੋਣੀ ਚਾਹੀਦੀ ਹੈ।
ਤੇ ਤੁਸੀਂ ਕੋਰਟ ਦਾ ਰੁਖ ਕੀਤਾ ਇਸ ਵੇਲੇ ਕਿ ਨਹੀਂ?
ਨਹੀਂ ਜੀ, ਅਸੀਂ ਅੱਜ ਮੀਡੀਆ ਰਾਹੀਂ ਪਹਿਲੀ ਵਾਰੀ ਮਾਮਲਾ ਐਕਸਪੋਜ਼ ਕਰ ਰਹੇ ਹਾਂ ਤੁਹਾਡੇ ਰਾਹੀਂ, ਤਾਂ ਕਿ ਲੋਕਾਂ ਨੂੰ ਪਤਾ ਲੱਗੇ, ਸਰਕਾਰ ਨੂੰ ਪਤਾ ਲੱਗੇ। ਪੰਜਾਬ ਸਰਕਾਰ ਨੂੰ ਮੇਰੇ ਵੱਲੋਂ ਸ਼ਿਕਾਇਤ ਚਲੇ ਗਈ ਹੈ। ਜੇ ਲੋੜ ਪਈ ਤਾਂ ਮੁਆਵਜ਼ਾ ਲੈਣ ਲਈ ਲੰਬੇ ਪਿੰਡ ਦੇ ਲੋਕ ਹਾਈ ਕੋਰਟ ਜਾਣਗੇ ਤੇ ਪੇਰੈਂਟਸ ਐਸੋਸੀਏਸ਼ਨ ਹਾਈ ਕੋਰਟ ਜਾਏਗੀ ਸਕੂਲਾਂ ਤੋਂ ਜ਼ਮੀਨ ਖਾਲੀ ਕਰਾਉਣ ਵਾਸਤੇ ਤੇ ਬਣਦੀ ਮਦਦ ਸਾਡੀ ਟੀਮ ਵੀ ਕਰੇਗੀ।
ਤੇ ਸਰ, ਜਿਹੜੀ ਤੁਸੀਂ ਇਹ ਗੱਲਾਂ ਬੋਲ ਰਹੇ ਹੋ, ਇਹਦੇ ਤੱਥ ਦੇ ਕੀ ਆਧਾਰ ਨੇ? ਇਹਦੇ ਕਿਸ ਬੇਸ ਤੇ ਤੁਸੀਂ ਇਹ ਬੋਲ ਰਹੇ ਹੋ?
ਇਹਦੇ ਤੱਥ ਜੀ ਪੰਜਾਬ ਸਰਕਾਰ ਦਾ, ਜੀ ਜੀ ਪੰਜਾਬ ਸਰਕਾਰ ਦਾ ਸਰਕਾਰੀ ਰਿਕਾਰਡ ਸਤਵੰਜਾ ਨੰਬਰ, ਸਤਵੰਜਾ ਪੇਜਾਂ ਦੀ ਪੀਡੀਐਫ ਮੈਂ ਸਾਰੇ ਮੀਡੀਆ ਵਾਲੇ ਦੋਸਤਾਂ ਨੂੰ ਦੇ ਰਿਹਾ।
ਕੋਈ ਪ੍ਰੂਫ ਹੈਗੇ ਇਹਦੇ?
ਇਹਦਾ ਪੇਜ ਨੰਬਰ ਸੰਤਾਲੀ, ਤੇਰਾਂ, ਇੱਕ, ਗਿਆਰਾਂ, ਇਕਤਾਲੀ, ਸੱਤ ਤੇ ਦੋ, ਉਹ ਉਹ ਉਹਨਾਂ ਪੇਜਾਂ ਤੇ ਤੱਥ ਲਿਖਿਆ, ਉਹਦੇ ਵਿੱਚ ਮੈਂ ਬੋਲ ਰਿਹਾ।
ਤੇ ਕੋਈ ਅਲਟੀਮੇਟਮ ਦੇ ਰਹੇ ਹੋ, ਕੋਈ ਟਾਈਮ ਦੇ ਰਹੇ ਹੋ ਕਿ ਇੰਨੀ ਦੇਰ ਤੱਕ ਕੋਈ ਕਾਰਵਾਈ ਨਹੀਂ ਹੋਈ ਤੇ ਕੋਈ ਅਗਲਾ ਪਲਾਨ ਆਫ ਐਕਸ਼ਨ ਹੋਏਗਾ?
ਹਾਂ, ਅਸੀਂ ਅੱਜ ਕਹਿ ਤਾਂ ਵੀ ਜਾਵਾਂਗੇ ਅਸੀਂ ਕੋਰਟ 'ਚ, ਉਹ ਸਾਡੀ ਟੀਮ ਫਿਰ ਸਲਾਹ ਕਰੇਗੀ, ਸਰਕਾਰ ਨਾਲ ਤਾਲਮੇਲ ਕਰੇਗੀ, ਹੋਰ ਬਣਦੇ ਚਿੱਠੀ ਪੱਤਰ ਕਰੇਗੀ। ਨਹੀਂ ਕੋਈ ਸਰਕਾਰ ਐਕਸ਼ਨ ਲਏਗੀ, ਅਸੀਂ ਕੋਰਟ 'ਚ ਜਾਵਾਂਗੇ। ਉਮੀਦ ਹੈ, ਵਿਸ਼ਵਾਸ ਵੀ ਕਰਦੇ ਹਾਂ ਕਿ ਪੰਜਾਬ ਸਰਕਾਰ ਕੰਮ ਕਰੇਗੀ। ਖਾਸ ਬੇਨਤੀ ਮੇਰੀ ਹਰਜੋਤ ਸਿੰਘ ਬੈਂਸ ਜੀ ਨੂੰ ਹੈ ਕਿ ਤੁਸੀਂ ਸਿੱਖਿਆ ਮੰਤਰੀ ਹੈ, ਇਹ ਸਕੂਲਾਂ ਦਾ ਮਾਮਲਾ ਤੁਹਾਡੇ ਅੰਦਰ ਆਉਂਦਾ ਤੇ ਜੇ ਤੁਸੀਂ ਆਪਣੀਆਂ ਵੋਟ ਬੈਂਕ ਵੀ ਪੱਕਾ ਕਰਨਾ ਤਾਂ ਲੱਖਾਂ ਬੱਚਿਆਂ ਨੂੰ ਫਾਇਦਾ ਹੋ ਸਕਦਾ। ਇਹ ਸਕੂਲਾਂ ਕੋਲੋਂ ਪੰਜ ਸੱਤ ਦਸ ਜਿਹੜੇ ਸਕੂਲ ਹੈ ਮੋਹਾਲੀ ਸ਼ਹਿਰ ਦੇ ਜਾਂ ਪੰਜਾਬ ਦੇ ਜਿਹੜੇ ਵੀਹ ਪੰਜਾਹ ਸਕੂਲ ਹੈ, ਉਹ ਜ਼ਮੀਨਾਂ ਖਾਲੀ ਕਰਾ ਕੇ ਪਿੰਡਾਂ ਦੇ ਲੋਕਾਂ ਨੂੰ, ਸ਼ਹਿਰੀਆਂ ਨੂੰ, ਆਮ ਸ਼ਹਿਰੀ ਨੂੰ ਵਰਤਣ ਦਾ ਮੌਕਾ ਦਿਓ।
ਠੀਕ।
ਈ ਡਬਲਯੂ ਐਸ ਬਾਰੇ ਦੱਸੋਗੇ ਤੁਸੀਂ? ਮੁੱਦਾ ਛੇੜਿਆ ਸੀ ਬਹੁਤ ਪਹਿਲਾਂ, ਕੀ ਬਣਿਆ ਉਹਦਾ?
ਈਡਬਲਯੂਐਸ ਰੀਅਲ ਸਟੇਟ 'ਚ
ਹਾਂਜੀ, ਤੁਸੀਂ ਕਿਹਾ ਸੀ।
ਬੁਰੀ ਤਰ੍ਹਾਂ ਫੇਲ ਹੋਏ ਜੀ ਅਸੀਂ। ਪਹਿਲੇ ਬਾਦਲ ਸਰਕਾਰ ਨੇ ਸਾਨੂੰ ਲੁੱਟਿਆ ਈਡਬਲਯੂਐਸ ਦੇ ਮਾਮਲੇ 'ਚ, ਫਿਰ ਕੈਪਟਨ ਸਰਕਾਰ ਨੇ ਲੁੱਟਿਆ ਤੇ ਮੇਰੇ ਵੱਲੋਂ ਦੋ ਹਜ਼ਾਰ ਸੋਲਾਂ 'ਚ ਈਡਬਲਯੂਐਸ ਦੇ ਅਗੇਂਸਟ ਜਿਹੜਾ ਜ਼ਮੀਨ ਇਹ ਵੇਚ ਨਾ ਸਕੇ, ਹਾਈ ਕੋਰਟ ਕੇਸ ਪਾਇਆ ਹੋਇਆ ਸੀ। ਪਿਛਲੇ ਸਾਲ ਕੇਸ ਟੈਕਨੀਕਲ ਗਰਾਊਂਡ ਤੇ ਵਾਪਸ ਲੈਣਾ ਪਿਆ ਤੇ ਮੈਂ ਇੱਕ ਪੱਤਰਕਾਰ ਤੇ ਜਦੋਂ ਝੂਠੇ ਪਰਚੇ ਪੁਰਚੇ ਦਰਜ ਉਸ ਪਾਸੇ ਉਲਝ ਗਿਆ ਤੇ ਪੰਜਾਬ ਸਰਕਾਰ ਹੁਣ ਉਸ ਜ਼ਮੀਨ ਨੂੰ ਫਿਰ ਵੇਚਣ ਲੱਗੀ ਹੈ। ਅਸੀਂ ਇਹਦੀ ਪੂਰੀ ਤਰ੍ਹਾਂ ਤਿਆਰੀ ਕਰ ਲਈ ਹਾਈ ਕੋਰਟ 'ਚ ਮੁੜ ਚੈਲੰਜ ਕਰਨ ਦੀ। ਛੇਤੀ ਹੀ ਤੁਸੀਂ ਆਉਣ ਵਾਲੇ ਕੁਝ ਸਮੇਂ 'ਚ ਹਾਈ ਕੋਰਟ 'ਚ ਇੱਕ ਨਵੀਂ ਰਿਟ ਪਟੀਸ਼ਨ ਦੇਖੋਗੇ। ਮੇਰਾ ਨਾਮ ਸਤਨਾਮ ਦਾਊਂ ਹੈ ਜੀ, ਪੰਜਾਬ ਅਗੇਂਸਟ ਕਰਪਸ਼ਨ ਐਨਜੀਓ ਹੈ। ਪੰਚਾਇਤੀ ਲੈਂਡ ਲੀਜ਼ ਪਾਲਿਸੀ ਬਣਾਈ ਹੈ ਜ਼ਮੀਨਾਂ ਲੁੱਟਣ ਵਾਸਤੇ ਪੰਜਾਬ ਦੀ, ਤੇ ਗਮਾਡਾ ਨੇ ਪਾਲਿਸੀ ਬਣਾਈ ਹੈ ਜ਼ਮੀਨਾਂ ਲੀਜ਼ ਤੇ ਦੇਣ ਵਾਸਤੇ।
ਹੂੰ ਹੂੰ
ਸਾਡੇ ਮੋਹਾਲੀ ਸ਼ਹਿਰ 'ਚ ਲੰਬਿਆਂ ਪਿੰਡ ਦੀ ਜ਼ਮੀਨ ਜਿਹੜੀ ਵਾਈਪੀਐਸ ਸਕੂਲ ਦੇ ਪਿੱਛੇ ਹੈ ਤੇ ਬੜੈਲ ਜੇਲ੍ਹ ਦੇ ਨਾਲ ਹੈ, ਉਹ ਅੱਠ ਦਸ ਏਕੜ ਜ਼ਮੀਨ ਜਿਹੜੀ ਹੈ ਸਾਬਕਾ ਚੀਫ ਸੈਕਟਰੀ ਸ੍ਰੀ ਜੈ ਸਿੰਘ ਗਿੱਲ ਦੀ ਐਨਜੀਓ ਚੰਡੀਗੜ੍ਹ ਹਾਰਸ ਰਾਈਡਰ ਸੁਸਾਇਟੀ ਨੂੰ ਦੋ ਏਕੜ ਜ਼ਮੀਨ ਸਿਰਫ ਇੱਕ ਰੁਪਏ ਗਜ਼ ਦੇ ਹਿਸਾਬ ਨਾਲ ਲੀਜ਼ ਤੇ ਦਿੱਤੀ ਗਈ ਹੈ ਤੇ ਬਾਕੀ ਜ਼ਮੀਨ ਉਸ ਐਨਜੀਓ ਨੇ ਘੇਰ ਲਈ ਹੈ।
ਕਿੰਨੀ ਹੈ?
ਅਸੀਂ ਪੰਜਾਬ ਸਰਕਾਰ ਤੋਂ ਅੱਜ ਮੰਗ ਕੀਤੀ ਹੈ ਕਿ ਉਹ ਜ਼ਮੀਨ ਜਿਹੜੀ ਹੈ ਖਾਲੀ ਕਰਾਈ ਜਾਵੇ, ਮੁੜ ਕੇ ਉਹਦੀ ਲੀਜ਼ ਜਿਹੜੀ ਰੀਨਿਊ ਨਾ ਕਰਾਈ ਜਾਵੇ, ਨਹੀਂ ਤਾਂ ਜਿੱਦਾਂ ਗਲੇ ਦੀ ਹੱਡੀ ਬਣ ਗਈ ਹੈ ਬਾਲ ਗੋਪਾਲ ਗਊਸ਼ਾਲਾ ਪੰਜਾਬ ਸਰਕਾਰ ਦੇ, ਆਹ ਜ਼ਮੀਨ ਵੀ ਗਲੇ ਦੀ ਹੱਡੀ ਤੁਹਾਡੇ ਬਣੇਗੀ।
ਹੂੰ ਹੂੰ ਹੋਰ ਕੌਣ ਕੌਣ ਪਿੰਡ ਦੇ ਲੋਕ ਸੀ?
ਸਾਡੇ ਕੋਲ ਲੰਬਿਆ ਪਿੰਡ ਦੇ ਖੜੇ ਆ ਪਿੱਛੇ। ਲੰਬਿਆ ਪਿੰਡ ਨੂੰ ਇਸ ਜ਼ਮੀਨ ਦਾ ਕੋਈ ਮੁਆਵਜ਼ਾ ਨਹੀਂ ਮਿਲਿਆ, ਕਿਉਂਕਿ ਉਦੋਂ ਜਦੋਂ ਪਝੱਤਰ ਦੇ ਨੇੜੇ ਤੇੜੇ ਲੰਬਿਆ ਪਿੰਡ ਨੂੰ ਉਠਾਇਆ ਗਿਆ ਸੀ ਇੰਦਰਾ ਗਾਂਧੀ ਦੇ ਸਮੇਂ, ਉਦੋਂ ਲੋਕ ਉੱਜੜ ਗਏ ਸੀ ਇੱਥੋਂ, ਇੱਧਰ ਉੱਧਰ ਹੋ ਗਏ ਤੇ ਅੱਠ ਦਸ ਏਕੜ ਜ਼ਮੀਨ ਦਾ ਇੱਥੇ ਮੁਆਵਜ਼ਾ ਨਹੀਂ ਮਿਲਿਆ। ਅਸੀਂ ਉਹ ਵੀ ਮੰਗ ਕੀਤੀ ਹੈ ਮੋਹਾਲੀ ਦਾ ਕਿ ਲੰਬਿਆ ਪਿੰਡ ਦੀ ਜ਼ਮੀਨ ਨੂੰ ਜਿਹੜਾ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਮੋਹਾਲੀ ਵਾਸਤੇ।
ਜਿਹੜੇ ਸਾਡੇ ਮੋਹਾਲੀ ਸ਼ਹਿਰ ਜਾਂ ਪੂਰੇ ਪੰਜਾਬ ਦੇ ਸ਼ਹਿਰ 'ਚ ਜਿਹੜੇ ਵੱਡੇ ਸਕੂਲ ਹੈ ਪ੍ਰਾਈਵੇਟ, ਉਹਨਾਂ ਨੂੰ ਪੰਜਾਹ ਪੈਸੇ ਗੱਜ ਜਿਹੜੀ ਲੀਜ਼ ਤੇ ਜ਼ਮੀਨ ਦਿੱਤੀ ਗਈ ਹੈ, ਇਸ ਸ਼ਰਤ ਤੇ ਦਿੱਤੀ ਸੀ ਕਿ ਇੱਥੇ ਕੋਈ ਕੰਡਾ ਤਾਰ ਨਹੀਂ ਲਗਾਏਗਾ, ਕੋਈ ਚਾਰ ਦੀਵਾਰੀ ਨਹੀਂ ਕਰੇਗੀ। ਇਹਨਾਂ ਸਾਰੇ ਸਕੂਲਾਂ ਨੇ ਸਰਕਾਰਾਂ ਨਾਲ ਮਿਲ ਕੇ ਉੱਥੇ ਚਾਰ ਦੀਵਾਰੀ ਕਰਕੇ ਸਿਕਿਉਰਿਟੀ ਗਾਰਡ ਬਾਹਰ ਬਿਠਾਏ ਤੇ ਸਾਡੇ ਬੱਚੇ ਕ੍ਰਿਕਟ ਤੇ ਫੁੱਟਬਾਲ ਜਾਂ ਹੋਰ ਗੇਮ ਸੜਕਾਂ ਤੇ ਖੇਡਦੇ ਆ, ਕਿਉਂਕਿ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਕਹਿ ਰਹੀ ਆ ਕਿ ਤੁਸੀਂ ਇੱਥੇ ਬੱਚਿਆਂ ਦੇ ਸੈ- ਖੇਡਣ ਵਾਸਤੇ ਨਹੀਂ, ਸਿਰਫ ਸੈਰ ਕਰਨ ਵਾਸਤੇ ਬਾਗ ਇੱਥੇ ਫੁੱਲ ਲੱਗੇ ਹੋਏ, ਉਹਨਾਂ ਵਾਸਤੇ ਜ਼ਮੀਨਾਂ ਖਾਲੀ ਕਰਾਈ ਜਾਣ।
ਆਪ ਸਰਕਾਰ ਸਾਥ ਦੇ ਰਹੀ ਤੁਹਾਡਾ?
ਆਪ ਸਰਕਾਰ ਦੇ ਵਿੱਚ ਅਸੀਂ ਐਮਐਲਏ ਮੋਹਾਲੀ ਜੀ ਨੂੰ ਮਿਲੇ ਸੀ, ਲੈਟਰ ਦਿੱਤੀ ਹੈ ਤੇ ਉਹਨਾਂ ਨੇ ਆਪਣੇ ਲੈਟਰ ਪੈਡ ਤੇ ਉੱਪਰ ਸੰਬੰਧਿਤ ਅਧਿਕਾਰੀਆਂ ਤੇ ਸਰਕਾਰ ਨੂੰ ਚਿੱਠੀ ਲਿਖੀ ਹੈ। ਉਹ ਸਾਥ ਹੀ ਸਮਝਾਂਗੇ, ਜੇ ਸਹੀ ਤਰ੍ਹਾਂ ਸਾਥ ਨਾ ਮਿਲਿਆ ਤਾਂ ਅਸੀਂ ਕੋਰਟ ਕਚਹਿਰੀਆਂ ਦੇ ਵਿੱਚ ਵੀ ਜਾਵਾਂਗੇ।
ਪਹਿਲਾਂ ਤਾਂ ਨਹੀਂ ਕੋਰਟ ਕੇਸ ਚੱਲਦਾ ਕਿਸੇ ਕੇਸ ਸੰਬੰਧ ਚ?
ਨਹੀਂ ਜੀ, ਬਿਲਕੁਲ ਜੀ, ਕੋਈ ਕੋਰਟ ਕੇਸ ਨਹੀਂ ਚੱਲਦਾ।
ਸਭ ਠੀਕ।
ਨਾਮ ਮਿਸਿਸ ਬਲੌਸਮ ਸਿੰਘ ਹੈ ਜੀ। ਮੈਂ ਇੱਕ ਸੋਸ਼ਲ ਵਰਕਰ ਹੈਗੀ ਹਾਂ ਤੇ ਨਾਲ ਮੈਂ ਪੀਏਸੀ ਦੀ ਮੈਂਬਰ ਹੈਗੀ ਹਾਂ ਔਰ ਪੀਏਸੀ ਦੀ ਮੈਂਬਰ ਬਣਨ ਬ- ਬਣੀ ਇਸ ਕਰਕੇ ਕਿਉਂਕਿ ਮੈਨੂੰ ਇਹਨਾਂ ਦੇ ਜਿਹੜੇ ਮੁੱਦੇ ਨੇ, ਇਹ ਬਹੁਤ ਹੀ ਸੋਸ਼ਲੀ ਐਕਟਿਵ ਮੁੱਦੇ ਨੇ ਔਰ ਲੋਕਾਂ ਦੇ ਹੱਥ ਅ, ਹਿੱਤ ਦੇ ਵਿੱਚ ਹੈਗੇ ਨੇ। ਇਸ ਕਰਕੇ ਮ- ਸਤਨਾਮ ਸਿੰਘ ਜੀ ਦੇ ਨਾਲ ਮੈਂ ਜੁੜੀ ਤੇ ਮੈਂ ਇਹਨਾਂ ਮੁੱਦਿਆਂ ਦੇ ਉੱਤੇ ਕੰਮ ਕਰਨਾ ਚ- ਬ- ਵਧੀਆ ਲੱਗਦਾ ਇਹਨਾਂ ਮੁੱਦਿਆਂ ਦੇ ਉੱਤੇ ਕੰਮ ਕਰਨਾ। ਅਵੇਅਰਨੈਸ ਫੈਲਾਉਂਦੇ ਹੈ ਜਿਹੜੀ ਕਿ ਸਾਡੇ ਸਾਰੇ ਸ- ਜਨਤਾ ਵਾਸਤੇ ਅਵੇਅਰਨੈਸ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਇਹਨਾਂ ਦੇ ਮੁੱਦੇ ਜਿਹੜੇ ਆ, ਅਵੇਅਰਨੈਸ ਫੈਲਾਉਂਦੇ ਆ ਤੇ ਲੋਕਾਂ ਦੇ ਜਿਹੜੇ ਅ, ਹਾਂਜੀ, ਜਿਹੜੇ ਬੈਕ ਸਟੇਜ ਜਿਹੜਾ ਕੰਮ ਹੋ ਰਿਹਾ ਕਰਪਸ਼ਨ ਦਾ, ਉਹਨਾਂ ਨੂੰ ਅਮ, ਇੱਕਦਮ they make them people aware of it.
ਕਰਪਸ਼ਨ ਵਾਸਤੇ ਹੈ। ਹਾਂਜੀ।
ਅ, ਹਿਰਦੇਪਾਲ ਨਾਮ ਹੈ ਜੀ ਮੇਰਾ ਤੇ ਬੇਸਿਕਲੀ ਅਸੀਂ ਬੜੇ ਲੰਮੇ ਸਮੇਂ ਤੋਂ ਸਕੂਲਾਂ ਦੇ ਜਿਹੜੇ ਮੁੱਦੇ ਨੇ, ਉਹਨਾਂ ਤੇ ਲੜਾਈ ਲੜ ਰਹੇ ਹਾਂ। ਸਾਡੀ ਪੇਰੈਂਟਸ ਐਸੋਸੀਏਸ਼ਨ। ਹਾਂਜੀ, ਅ, ਮੈਂ ਪੰਜਾਬ ਸਟੂਡੈਂਟ ਐਸੋਸੀਏਸ਼ਨ ਚ ਪ੍ਰਧਾਨ ਵਜੋਂ ਹਾਂ ਜੀ, ਮੋਹਾਲੀ ਦੀ ਐਸੋਸੀਏਸ਼ਨ ਵਜੋਂ।
ਅਹੁਦਾ ਕੀ ਹੈ? ਹਾਂ ਹਾਂ।
ਤਾਂ ਅਸੀਂ ਲੰਮੇ ਸਮੇਂ ਤੋਂ, ਜਦੋਂ ਫੀਸਾਂ ਦਾ ਮੁੱਦਾ ਸੀ ਉਦੋਂ ਤੋਂ ਲੈ ਕੇ ਅੱਜ ਵੀ ਸਾਡੇ ਕਈ ਕੇਸ ਜਿਹੜੇ ਉਦੋਂ ਦੇ ਰੁਲਦੇ ਹਾਈ ਕੋਰਟ 'ਚ ਚੱਲੀ ਜਾ ਰਹੇ ਨੇ। ਪਰ ਜਿਹੜਾ ਹੁਣ ਜਿਹੜਾ ਅ, ਭਾਜੀ ਹੁਣਾਂ ਦੀ ਮਦਦ ਦੇ ਨਾਲ ਜਿਹੜਾ ਇਸ ਮੁੱਦਾ ਸਾਹਮਣੇ ਆਇਆ ਸਤਨਾਮ ਸਿੰਘ ਦਾਊਂ ਜੀ ਦੇ ਨਾਲ, ਅ, ਉਹ ਇਹ ਸੀਗਾ ਕਿ ਜਿਹੜੀਆਂ ਗਰਾਊਂਡ ਨੇ ਸਕੂਲਾਂ ਦੇ ਕੋਲ, ਬਹੁਤ ਸਾਰੇ ਸਕੂਲਾਂ ਦੇ ਕੋਲ, ਅ, ਜਿਹੜੇ ਗਰਾਊਂਡ ਗਮਾਡਾ ਵੱਲੋਂ ਪੰਜਾਹ ਪੈਸੇ ਗਜ ਦੀ ਲੀਜ਼ ਤੇ ਦਿੱਤੇ ਗਏ ਨੇ ਤੇ ਜਿਹੜੇ ਸਕੂਲ ਨੇ, ਨਿੱਜੀ ਸਕੂਲ ਜਿਹੜੇ ਆਪਣੇ ਸਰਮਾਏ ਨੂੰ ਇਕੱਠਾ ਕਰਨ ਦੇ ਲਈ ਉਹਨੂੰ ਆਪਣੀਆਂ ਲੋੜਾਂ ਲਈ, ਆਪਣੀਆਂ ਮਨਮਾਨੀ ਫੀਸਾਂ ਦੇ ਲਈ ਵਰਤ ਰਹੇ ਨੇ, ਜਦ ਕਿ ਉਹ ਹੋਣਾ ਕੀ ਚਾਹੀਦਾ ਹੈ ਕਿ ਹਰ ਇੱਕ ਜਿਹੜਾ ਬੱਚਾ ਹੈ ਉੱਥੇ ਅਲਾਉ ਹੋਣਾ ਚਾਹੀਦਾ, ਚਾਹੇ ਉਹ ਕਿਸੇ ਸੈਕਟਰ ਦਾ ਹੈ, ਮੁਹੱਲੇ ਦਾ ਹੈ। ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਉਹ ਸਾਰਿਆਂ ਲਈ ਇੱਕੋ ਜਿਹਾ ਖੋਲ੍ਹਿਆ ਜਾਵੇ, ਕਿਉਂਕਿ ਉਹ ਜਿਨ੍ਹਾਂ ਸ਼ਰਤਾਂ ਤੇ ਸਕੂਲਾਂ ਨੂੰ ਮਿਲਿਆ, ਉਹ ਸ਼ਰਤਾਂ ਤੇ ਹੀ ਉਹ ਵਰਤ ਸਕਣ, ਨਜਾਇਜ਼ ਕੁਝ ਨਾ ਕਰਨ। ਧੰਨਵਾਦ।
ਸਿੰਘ ਹੈ ਜੀ। ਅਸੀਂ ਪਿੰਡ ਸੋਹਾਣਾ ਤੋਂ ਆਏ ਜੀ।
ਹੂੰ ਹੂੰ।
ਲੰਬਿਆਂ ਪਿੰਡ ਤੋਂ ਹੀ ਆਏ ਅਸੀਂ।
ਹੂੰ ਹੂੰ।
ਆਪਣੇ ਪਿੰਡ ਦੀ ਜ਼ਮੀਨ ਦਾ ਮੁਆਵਜ਼ਾ ਲੈਣਾ ਚਾਹੁੰਦੇ ਹਾਂ। ਸਾਡੀ ਜ਼ਮੀਨ ਕੋ ਜਿਹੜੀ ਹਾਰਸ ਰਾਈਡਿੰਗ ਐਸੋਸੀਏਸ਼ਨ ਬਣਾਈ ਹੋਈ ਹੈ ਜੀ, ਉਹਨਾਂ ਨੂੰ ਦਿੱਤੀ ਹੋਈ ਹੈ ਫ੍ਰੀ ਦੇ ਵਿੱਚ।
ਸੈਕਟਰ ਕਿਹੜਾ ਇਹ?
ਸੈਕਟਰ ਇਕਵੰਜਾ ਬਣਦਾ ਜੀ।
ਹੁਣ ਕੀ ਆਸ ਹੈ?
ਹੁਣ ਆਸ ਇਹੀ ਕਰਦੇ ਹਾਂ ਜੀ, ਸਾਡੇ ਪਿੰਡ ਦੇ ਬੰਦਿਆਂ ਨੂੰ ਮੁਆਵਜ਼ਾ ਦਿੱਤਾ ਜਾਵੇ ਜੀ, ਉੱਜੜੇ ਹੋਏ ਪਿੰਡ ਦੇ ਬੰਦੇ ਦਾ ਅਸੀਂ।
ਕਦ ਤੋਂ ਚੱਲਦਾ ਆ ਰਿਹਾ?
ਇਹ ਪਚੱਤਰ 'ਚ ਸਾਡਾ ਪਿੰਡ ਅਕਵਾਇਰ ਹੋ ਗਿਆ ਸੀਗਾ ਜੀ। ਉਸ ਤੋਂ ਬਾਅਦ ਜਦੋਂ ਕਰੋਨਾ ਕਾਲ ਹੋਇਆ ਜੀ, ਕਰੋਨਾ ਕਾਲ ਦੇ ਵਿੱਚ ਇਹ ਸਾਡੀ ਜ਼ਮੀਨ ਸਰਕਾਰਾਂ ਨੇ ਮਿਲ ਕੇ, ਮੰਤਰੀਆਂ ਨੇ ਮਿਲ ਕੇ ਆਪਣੇ ਜਿਹੜੇ ਮੁਆ- ਨਾਲ ਦੇ ਚਹੇਤੇ ਨੇ ਉਹਨਾਂ ਨੂੰ ਦਿੱਤੀ ਗਈ ਹੈ ਜੀ। ਅਸੀਂ ਹੁਣ ਪੁਰਜ਼ੋਰ ਮੰਗ ਮੰਗ ਕਰਦੇ ਹਾਂ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਜਦੋਂ ਸਰ ਪਿੰਡ ਅਕਵਾਇਰ ਹੋਇਆ, ਉਸ ਟਾਈਮ ਤਾਂ ਜਿਹੜੇ ਲੋਕ ਸੀ ਉਹ ਚਲੇ ਗਏ ਸੀ ਆਪੋ ਆਪਣੇ ਉਹਨੂੰ, ਕਿਉਂਕਿ ਜਿੱਥੇ ਜਿੱਥੇ ਅਗਲਿਆਂ ਨੇ ਜ਼ਮੀਨਾਂ ਲਈਆਂ ਉੱਥੋਂ ਉੱਥੋਂ ਸ਼ਿਫਟ ਹੋ ਗਏ ਸੀ।
ਹੂੰ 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 ਹੂੰ
ਠੀਕ ਹੈ ਜੀ। ਉਸ ਤੋਂ ਬਾਅਦ ਲੋਕ ਫਿਰ ਇਕੱਠੇ ਹੋਣ ਲੱਗੇ ਆ, ਜਦੋਂ ਲੋਕਾਂ ਨੂੰ ਪਤਾ ਲੱਗਣ ਲੱਗਿਆ ਵੀ ਉੱਥੇ ਜ਼ਮੀਨ ਪਈ ਆ ਕਿਸੇ ਪ੍ਰਾਪਰਟੀ ਡੀਲਰ ਦੁਆਰਾ ਜਾਂ ਕਿਸੇ ਦੁਆਰਾ ਵੀ, ਹੈ ਨਾ, ਵੀ ਤੁਸੀਂ ਸਾਈਨ ਕਰੋ, ਤੁਹਾਡੀ ਜ਼ਮੀਨ ਪਈ ਆ ਉੱਥੇ। ਉਸ ਤੋਂ ਬਾਅਦ ਜਦੋਂ ਅਸੀਂ ਇਸ ਜ਼ਮੀਨ ਵੱਲ ਨੂੰ ਵਧੇ ਆ, ਪਹਿਲਾਂ ਸਾਡੇ ਪੇਰੈਂਟਸ ਵਧਦੇ ਸੀ, ਠੀਕ ਹੈ ਨਾ, ਫਿਰ ਕਈ ਮੁਸ਼ਕਲ ਆਈਆਂ ਕਿਉਂਕਿ ਪੇਪਰ ਨਹੀਂ ਸੀ, ਬਹੁਤ ਪੁਰਾਣਾ ਅਕਵਾਇਰ ਹੋ ਗਿਆ ਹੋ ਚੁੱਕਿਆ ਸੀ ਪਿੰਡ। ਠੀਕ ਹੈ ਜੀ। ਫਿਰ ਹੌਲੀ ਹੌਲੀ ਪੇਪਰ ਇਕੱਠੇ ਕੀਤੇ ਆ। ਫਿਰ ਇਹਨਾਂ ਨੇ ਕੀ ਕੀਤਾ, ਉਹ ਜਿਹੜੀ ਜ਼ਮੀਨ ਏ ਉਹ ਹਾਰਸ ਰਾਈਡਿੰਗ ਸੁਸਾਇਟੀ ਨੂੰ ਲੀਜ਼ 'ਤੇ ਦੇ ਦਿੱਤੀ ਆ ਕਰੋਨਾ ਟਾਈਮ 'ਚ। ਉਸ ਤੋਂ ਬਾਅਦ ਅਸੀਂ ਇਹਨਾਂ ਨਾਲ ਕੰਟੈਕਟ ਕਰਨੇ ਦੀ ਬਹੁਤ ਕੋਸ਼ਿਸ਼ ਕੀਤੀ, ਗਮ- ਪੁੱਡਾ ਵਾਲਿਆਂ ਨਾਲ, ਗਮਾਡਾ ਵਾਲਿਆਂ ਨਾਲ, ਵੀ ਸਾਨੂੰ ਤੁਸੀਂ ਦੱਸੋ ਤੁਸੀਂ ਕਦੋਂ ਜ਼ਮੀਨ ਅਕਵਾਇਰ ਕੀਤੀ, ਕਿਹੜੇ ਸਾਲ 'ਚ ਕੀਤੀ।
ਹੂੰ ਹੂੰ
ਅਸੀਂ ਕੁਝ ਨੋਟੀਫਿਕੇਸ਼ਨ ਵੀ ਲਏ ਆ ਪੁੱਡਾ ਤੋਂ ਜਾਂ ਪੁਰਾਣੇ ਬਜ਼ੁਰਗਾਂ ਤੋਂ, ਅਸੀਂ ਇਕੱਠੇ ਕੀਤੇ ਆ ਆਪਣੇ ਸੋਰਸਿਸ ਤੋਂ।
ਹੂੰ ਹੂੰ ਹੂੰ
ਉਹਦੇ 'ਚ ਉਹ ਜ਼ਮੀਨ ਨਹੀਂ ਹੈਗੀ ਵੀ ਜ਼ਮੀਨ ਨਹੀਂ ਐਕਵਾਇਰ ਕੀਤੀ।
ਹੂੰ ਹੂੰ ਯਾਨੀ ਕਿ ਚਾਰ ਸੌ ਵੀਹ ਹੋਈ ਫਿਰ ਇਹ
ਬਿਲਕੁਲ।
ਬਿਲਕੁਲ ਚਾਰ ਸੌ ਵੀਹ ਹੋਈ ਹੈ ਜੇ ਉਹ ਸੱਚੇ।
ਗਮਾਡਾ ਵੱਲੋਂ ਕਿਤੇ ਵੱਲੋਂ?
ਦੇਖੋ ਜੀ, ਗਮਾਡਾ ਲੀਜ਼ ਗਮਾਡਾ ਨੇ, ਗਮਾਡਾ ਨਹੀਂ
ਨਹੀਂ, ਲੀਜ਼ ਕਿਹਨੇ ਬਣਾਈ? ਹਾਂ ਹਾਂ, ਇਨ ਦਾ ਨੇਮ ਆਫ?
J S
ਜੇ ਮਹੇਸ਼ ਬੰਸਲ ਸੀ, ਉਹਨਾਂ ਨੇ ਉਹਨਾਂ ਵੱਲੋਂ ਸਾਈਨ ਹੈ ਉਹਦੇ
ਹਾਂ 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 ਕਿਹਦੇ ਉਸ 'ਚ ਹੱਕ 'ਚ ਬਣਾਈ ਹੈ ਇਹ ਲੀਜ਼?
ਹੈ ਜੀ।
ਲੀਜ਼ ਕਿਹਦੇ ਹੱਕ 'ਚ ਬਣੀ ਹੈ Gill Sahib?
horse riding association, J S Sidhu,
horse riding society ਨੂੰ ਦਿੱਤੀ ਹੈ ਨਾ ਇਹਨਾਂ ਨੇ। J S Gill,
Gill.
J S Gill, I A S ਅਫਸਰ।
J S Gill secretary.